ਅਮਰੀਕਾ ਵਿੱਚ ਅੱਜ ਰਾਸ਼ਟਰਪਤੀ ਅਹੁਦੇ ਦੀਆਂ ਚੋਣਾਂ ਹੋ ਰਹੀਆਂ ਨੇ, ਇਸ ਲਈ VOTING ਭਾਰਤੀ ਸਮੇਂ ਮੁਤਾਬਕ ਸਵੇਰੇ 10:30 ਵਜੇ ਸ਼ੁਰੂ ਹੋ ਚੁੱਕੀ ਹੈ। ਅਮਰੀਕਾ ਵਿੱਚ 9 ਨਵੰਬਰ ਨੂੰ ਸਵੇਰੇ 6 ਵਜੇ ਤੱਕ ਵੋਟਾਂ ਪਾਈਆਂ ਜਾਣਗੀਆਂ, ਜਦਕਿ ਅੱਜ ਰਾਤ ਤੋਂ ਹੀ ਚੋਣ ਨਤੀਜਿਆਂ ਦੀ ਸ਼ੁਰੂਆਤ ਹੋ ਜਾਏਗੀ। 30 ਕਰੋੜ ਤੋਂ ਵੱਧ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਅਮਰੀਕੀ ਪੁਲਾੜ ਯਾਤਰੀ ਸ਼ੇਨ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੋਂ ਆਪਣੀ ਵੋਟ ਪਾਈ ਹੈ, ਜੋ ਦੋ ਰੂਸੀ ਸਾਥੀਆਂ ਸਮੇਤ ਪਿਛਲੇ 4 ਮਹੀਨਿਆਂ ਤੋਂ ਪੁਲਾੜ ਅਭਿਆਨ ਤੇ ਨੇ। ਰਾਸ਼ਟਰਪਤੀ ਦੇ ਅਹੁਦੇ ਲਈ ਡੋਨਲਡ ਟਰੰਪ ਅਤੇ ਹਿਲੇਰੀ ਕਲਿੰਟਨ ਆਹਮੋ ਸਾਹਮਣੇ ਨੇ। ਟਰੰਪ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਹਨ, ਜਦਕਿ ਹਿਲੇਰੀ ਕਲਿੰਟਨ ਡੈਮੋਕ੍ਰੈਟਿਕ ਪਾਰਟੀ ਵੱਲੋਂ ਚੋਣ ਮੈਦਾਨ ਵਿੱਚ ਹੈ। ਦੋਵੇਂ ਉਮੀਦਵਾਰਾਂ ਵੱਲੋਂ ਵੋਟਰਾਂ ਨੂੰ ਆਪਣੇ ਵੱਲ ਖਿੱਚਣ ਲਈ ਚੋਣ ਪ੍ਰਚਾਰ ਦੌਰਾਨ ਪੂਰੀ ਕੋਸ਼ਿਸ਼ ਕੀਤੀ ਗਈ। ਡੈਮੋਕ੍ਰੈਟਿਕ ਉਮੀਦਵਾਰ ਦਾ ਈਮੇਲ ਕਾਂਡ ਅਤੇ ਰਿਪਬਲਿਕਨ ਉਮੀਦਵਾਰ ਖਿਲਾਫ ਯੌਨ ਸ਼ੋਸ਼ਣ ਦੇ ਦੋਸ਼ਾਂ ਵਰਗੇ ਵਿਵਾਦ ਇਸ ਚੋਣਾਂ ਵਿੱਚ ਛਾਏ ਰਹੇ। VOTING ਤੋਂ ਪਹਿਲਾਂ ਹਿਲੇਰੀ ਨੂੰ ਈਮੇਲ ਲੀਕ ਮਾਮਲੇ ਵਿੱਚ FBI ਨੇ ਕਲੀਨ ਚਿੱਟ ਦੇ ਦਿੱਤੀ ਹੈ। ਅਮਰੀਕਾ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਬਣਨ ਲਈ ਯਤਨ ਕਰ ਰਹੀ ਹਿਲੇਰੀ ਨੂੰ ਇਸ ਤਾਜ਼ਾ ਘਟਨਾ ਨਾਲ ਰਾਹਤ ਮਿਲੀ ਹੈ। ਇਹਨਾਂ ਚੋਣਾਂ ਵਿੱਚ ਜੋ ਵੀ ਉਮੀਦਵਾਰ ਜਿੱਤੇਗਾ, ਉਹ 20 ਜਨਵਰੀ 2017 ਤੋਂ ਅਮਰੀਕਾ ਦੇ ਅਗਲੇ ਰਾਸ਼ਟਰਪਤੀ ਵਜੋਂ ਵਾਈਟ ਹਾਊਸ ਵਿੱਚ ਕੰਮਕਾਜ ਸੰਭਾਲੇਗਾ। ਅਮਰੀਕਾ ਵਿੱਚ ਹਾਲੇ ਬਰਾਕ ਓਬਾਮਾ ਦੀ ਸਰਕਾਰ ਹੈ, ਜੋ ਡੈਮੋਕ੍ਰੈਟਿਕ ਪਾਰਟੀ ਤੋਂ ਨੇ। ਅਮਰੀਕਾ ਵਿੱਚ ਜਿੱਤ ਦਾ ਅੰਕੜਾ 270 ਦਾ ਹੈ। 538 ਵਿੱਚੋਂ ਜਿਸ ਨੂੰ 270 ਵੋਟ ਮਿਲਣਗੇ, ਉਸ ਦੇ ਹੱਥਾਂ ਵਿੱਚ 20 ਜਨਵਰੀ ਨੂੰ ਸਰਕਾਰ ਹੋਏਗੀ, ਜੋ ਅਗਲੇ 4 ਸਾਲਾਂ ਲਈ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਦੀ ਕਮਾਨ ਸੰਭਾਲੇਗਾ। ਚੀਨ ਲਗਾਤਾਰ ਭਾਰਤ ਦੇ ਰਾਹ ਦਾ ਰੋੜਾ ਬਣ ਰਿਹਾ ਹੈ। ਐਨਐਸਜੀ ਦੀ ਇਸ ਹਫ਼ਤੇ ਹੋਣ ਵਾਲੀ ਬੈਠਕ ਤੋਂ ਪਹਿਲਾਂ ਚੀਨ ਨੇ ਇੱਕ ਵਾਰ ਫਿਰ ਕਿਹਾ ਹੈ ਕਿ ਭਾਰਤ ਦੀ ਮੈਂਬਰਸ਼ਿਪ ਦੀ ਦਾਅਵੇਦਾਰੀ ਨੂੰ ਲੈ ਕੇ ਉਸ ਦੇ ਰੁਖ ਵਿੱਚ ਕੋਈ ਬਦਲਾਅ ਨਹੀਂ ਹੋਇਆ। BBC ਦੀ ਖਬਰ ਦੇ ਮੁਤਾਬਕ ਦੱਖਣੀ ਕੋਰੀਆ ਦੀ ਇਲੈਕਟ੍ਰੋਨਿਕ ਕੰਪਨੀ ਸੈਮਸੰਗ ਦੇ ਦਫ਼ਤਰ 'ਚ ਛਾਪੇ ਮਾਰੇ ਗਏ ਨੇ, ਜੋ ਰਾਸ਼ਟਰਪਤੀ ਪਾਰਕ ਗੁਏਨ ਹਾਏ ਨਾਲ ਸੰਬੰਧਿਤ ਸਿਆਸੀ ਸਕੈਂਡਲ ਦਾ ਹਿੱਸਾ ਹੈ। ਕੰਪਨੀ ਤੇ ਪਾਰਕ ਦੀ ਸਹਾਇਕ ਦੀ ਬੇਟੀ ਦੀ ਨਾਜਾਇਜ਼ ਵਿੱਤੀ ਮਦਦ ਕਰਨ ਦੇ ਇਲਜ਼ਾਮ ਨੇ। ਕੈਨੇਡਾ ਦੇ ਗੁਰਦੁਆਰਾ ਸਿੰਘ ਸਭਾ ਸਕਾਰਬਰੋ ਵਿੱਚ 7ਵੀਂ ਟੋਰਾਂਟੋ ਰੈਜੀਮੈਂਟ ਦੇ 200 ਤੋਂ ਵੱਧ ਫੌਜੀ ਜਵਾਨ ਨਤਮਸਤਕ ਹੋਏ। ਇਸ ਮੌਕੇ ਕੈਨੇਡਾ ਦੇ ਸ਼ਹੀਦ ਸਿਪਾਹੀਆਂ ਨੂੰ ਯਾਦ ਕਰਨ ਲਈ ਪ੍ਰੋਗਰਾਮ ਕਰਵਾਇਆ ਗਿਆ ਸੀ। ਸਮਾਗਮ ਵਿੱਚ ਵਿਸ਼ਵ ਯੁੱਧ ਸਮੇਤ ਦੇਸ਼ ਖਾਤਰ ਲੜੀ ਗਈ ਹਰੇਕ ਜੰਗ ਵਿੱਚ ਕੈਨੇਡਾ ਦੇ ਸ਼ਹੀਦ ਸਿਪਾਹੀਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ।